ਸੰਨ ਉੱਨੀ ਸੌ ਅਠਾਸੀ, Chandigarh. Bhakra Dam ਦੇ chairman major general B N Kumar, ਇੱਕ ਰਿਟਾਇਰਡ ਫੌਜੀ ਅਫਸਰ, ਜਿਨ੍ਹਾਂ ਤੇ ਜ਼ਿੰਮੇਵਾਰੀ ਸੀ ਪੰਜਾਬ ਦੀ ਸਭ ਤੋਂ ਵੱਡੀ ਵਾਟਰ ਲਾਈਫਲਾਈਨ Bhakra Dam ਨੂੰ ਸੰਭਾਲਣ ਦੀ। ਪਰ ਉੱਨੀ ਸੌ ਅਠਾਸੀ ਦੇ ਭਿਆਨਕ ਹੜ੍ਹ ਤੋਂ ਕੇਵਲ ਚਾਲੀ ਦਿਨਾਂ ਬਾਅਦ ਉਹ Chandigarh ਵਿੱਚ ਗੋਲੀਆਂ ਦੇ ਨਾਲ ਮਾਰੇ ਗਏ। ਸਵਾਲ ਇਹ ਸੀ ਕਿ ਉਹਨਾਂ ਦੀ ਹੱਤਿਆ ਕਿਉਂ ਹੋਈ? ਕੀ ਉੱਨੀ ਸੌ ਅਠਾਸੀ ਦੀ ਟ੍ਰੈਜੇਡੀ ਦੇ ਪਿੱਛੇ ਕੋਈ ਸਾਜ਼ਿਸ਼ ਸੀ ਜਾਂ ਸਿਰਫ ਇਹ ਇੱਕ ਕੁਦਰਤ ਦਾ ਕਹਿਰ ਸੀ ਜਿਸ ਦਾ ਦੋਸ਼ BN Kumar ਤੇ ਪਾਇਆ ਗਿਆ? ਉਸ ਹੜ੍ਹ ਨੇ ਨੌਂ ਹਜ਼ਾਰ ਤੋਂ ਵੱਧ ਪਿੰਡ ਡੁਬੋ ਦਿੱਤੇ, ਚੌਂਤੀ ਲੱਖ ਲੋਕ ਪ੍ਰਭਾਵਿਤ ਹੋਏ, ਹਜ਼ਾਰਾਂ ਪਸ਼ੂ ਮਰ ਗਏ ਤੇ ਪੂਰੀ ਖਰੀਫ ਦੀ ਫਸਲ ਤਬਾਹ ਹੋ ਗਈ ਸੀ। ਕਿਹਾ ਜਾਂਦਾ ਹੈ ਕਿ ਇਹ ਇੱਕ ਮਹੀਨੇ ਜਿੰਨਾ ਮੀਂਹ ਸਿਰਫ ਇੱਕ ਘੰਟੇ ਦੇ ਵਿੱਚ ਹੀ ਪੈ ਗਿਆ ਸੀ ਅਤੇ ਡੈਮ ਦੇ ਜਿਹੜੇ ਗੇਟ ਹੈ ਉਹ ਖੋਲ੍ਹੇ ਗਏ, ਉਹ ਵੀ ਬਿਨਾਂ ਕਿਸੇ ਵਾਰਨਿੰਗ ਦੇ। ਨਹਿਰਾਂ ਦੇ ਵਿੱਚ ਉਹਨਾਂ ਦੀ ਕਪੈਸਿਟੀ ਤੋਂ ਦੋ ਗੁਣਾ ਵੱਧ ਪਾਣੀ ਛੱਡਿਆ ਗਿਆ। ਕੀ ਇਹ ਫਲੱਡ ਕੁਦਰਤੀ ਸੀ ਜਾਂ ਮੈਨ ਮੇਡ ਲਾਪਰਵਾਹੀ? BN Kumar, ਜਿਨ੍ਹਾਂ ਤੇ ਉਮੀਦ ਸੀ ਲੋਕਾਂ ਦੀ ਰੱਖਿਆ ਕਰਨ ਦੀ, ਕੀ ਉਹਨਾਂ ਨੂੰ ਸਿਸਟਮ ਵੱਲੋਂ ਬਲੀ ਦਾ ਬੱਕਰਾ ਬਣਾਇਆ ਗਿਆ? ਖਾਲਿਸਤਾਨ ਕਮਾਂਡੋ ਫੋਰਸ ਨੇ ਉਸ ਸਮੇਂ ਉਹਨਾਂ ਦੀ ਹੱਤਿਆ ਦੀ ਜ਼ਿੰਮੇਵਾਰੀ ਲਈ, ਪਰ ਅਸਲ ਵਿੱਚ ਗੋਲੀ ਚਲਾਉਣ ਵਾਲਾ ਕੌਣ ਸੀ? ਚਾਲੀ ਸਾਲ ਬਾਅਦ ਵੀ ਲੋਕ ਪੁੱਛਦੇ ਨੇ ਕਿ BN Kumar ਨੂੰ ਹੜ੍ਹਾਂ ਦੀ ਵਜ੍ਹਾ ਨਾਲ ਮਾਰਿਆ ਗਿਆ ਜਾਂ ਉਹਨਾਂ ਨੂੰ ਚੁੱਪ ਕਰਵਾਉਣ ਦੇ ਲਈ, ਤਾਂ ਕਿ ਸੱਚ ਬਾਹਰ ਨਾ ਆ ਸਕੇ। ਉਹਨਾਂ ਨੂੰ ਮਾਰਨ ਵਾਲੇ ਅੱਜ ਕਿੱਥੇ ਹੈ? ਕੌਣ ਸੀ ਮਾਸਟਰਮਾਈਂਡ ਤੇ ਕੀ ਉਹਨਾਂ ਦੀ ਵੀ ਮੌਤ ਹੋ ਚੁੱਕੀ ਹੈ? ਉੱਨੀ ਸੌ ਅਠਾਸੀ ਦਾ ਉਹ ਹੜ੍ਹ ਸਿਰਫ ਇੱਕ ਕੁਦਰਤੀ ਤਰਾਸਦੀ ਨਹੀਂ ਸੀ, ਉਹ ਇੱਕ ਰਾਜ ਸੀ ਜਿਸ ਵਿੱਚ ਰਾਜਨੀਤੀ ਵੀ ਸੀ, ਸਾਜ਼ਿਸ਼ ਵੀ ਅਤੇ ਖੂਨ ਵੀ। ਅੱਜ ਜਦੋਂ ਪੰਜਾਬ ਮੁੜ ਫਲੱਡ ਦੇ ਨਾਲ ਜੂਝ ਰਿਹਾ ਹੈ, ਤਾਂ ਲੋਕਾਂ ਦੇ ਦਿਲਾਂ ਵਿੱਚ ਇੱਕੋ ਸਵਾਲ ਗੂੰਜਦਾ ਹੈ ਕਿ ਇਹ ਇਤਿਹਾਸ ਆਪਣੇ ਆਪ ਨੂੰ ਦੁਹਰਾ ਰਿਹਾ ਹੈ? ਇਸ ਵੀਡੀਓ ਦੇ ਅੰਤ ਤੱਕ ਤੁਹਾਨੂੰ ਸਭ ਪਤਾ ਲੱਗੇਗਾ ਕਿ ਕੌਣ ਸੀ major general B N Kumar, flood ਤੋਂ ਬਾਅਦ ਉਹਨਾਂ ਦੀ ਹੱਤਿਆ ਕਿਵੇਂ ਹੋਈ ਅਤੇ ਉਹਨਾਂ ਦਾ ਕਾਤਲ ਅੱਜ ਕਿੱਥੇ ਹੈ। ਇਹ ਸਭ ਕੁਝ ਜਾਣਨ ਦੇ ਲਈ ਤੁਹਾਨੂੰ ਹੈਰਾਨ ਕਰ ਦੇਣ ਵਾਲੀ ਕਹਾਣੀ ਐਂਡ ਤੱਕ ਦੇਖਣੀ ਪਵੇਗੀ। ਉੱਨੀ ਸੌ ਅਠਾਸੀ ਦੇ ਹੜ੍ਹ ਕੋਈ ਮਾਮੂਲੀ ਨਹੀਂ ਸੀ, ਇਸ ਨੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਜ਼ਿਆਦਾ ਮੀਂਹ ਪੈਣ ਦੇ ਕਾਰਨ ਸਤਲੁਜ, ਬਿਆਸ ਅਤੇ ਰਾਵੀ ਦੇ ਦਰਿਆ ਪਾਣੀ ਦੇ ਨਾਲ ਭਰ ਗਏ ਸੀ। ਕਹਿੰਦੇ ਨੇ ਕਿ ਇੱਕ ਸਾਲ ਦਾ ਮੀਂਹ ਸਿਰਫ ਇੱਕ ਘੰਟੇ ਵਿੱਚ ਬਰਸ ਗਿਆ, ਜਿਸ ਕਾਰਨ ਭਾਖੜਾ ਤੇ ਪੌਂਗ ਡੈਮ ਦੇ ਗੇਟ ਬਿਨਾਂ ਕਿਸੇ ਵਾਰਨਿੰਗ ਦੇ ਖੋਲ੍ਹ ਦਿੱਤੇ ਗਏ, ਜਿਸ ਕਾਰਨ ਦਰਿਆ ਆਪਣੀ ਸੀਮਾ ਤੋਂ ਬਾਹਰ ਆ ਕੇ ਤਬਾਹੀ ਮਚਾਉਣ ਲੱਗ ਗਏ। ਇਸ ਤੋਂ ਹੀ ਜਨਮ ਲੈਂਦਾ ਹੈ ਸਭ ਤੋਂ ਵੱਡਾ ਕੰਟਰੋਵਰਸ਼ੀਅਲ ਸਵਾਲ ਕਿ ਆਖਿਰ ਬਿਨਾਂ ਵਾਰਨਿੰਗ ਦਿੱਤੇ ਗੇਟ ਖੋਲ੍ਹੇ ਕਿਉਂ ਗਏ? ਇਸ ਬਾਰੇ ਅੱਗੇ ਗੱਲ ਕਰਾਂਗੇ, ਪਹਿਲਾਂ ਇਸ ਨਾਲ ਹੋਈ ਤਬਾਹੀ ਬਾਰੇ ਤੁਹਾਨੂੰ ਜਰਾ ਦੱਸ ਦਈਏ। ਸਰਕਾਰੀ ਰਿਪੋਰਟਸ ਦੇ ਅਕੋਰਡਿੰਗ ਪੰਜਾਬ ਦੇ ਲਗਭਗ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਨੌਂ ਹਜ਼ਾਰ ਤੋਂ ਵੱਧ ਪਿੰਡ ਡੁੱਬ ਗਏ, ਚੌਂਤੀ ਲੱਖ ਲੋਕ ਪ੍ਰਭਾਵਿਤ ਹੋਏ, ਤਿੰਨ ਸੌ ਤੋਂ ਛੇ ਸੌ ਲੋਕ ਮੌਤ ਦਾ ਸ਼ਿਕਾਰ ਬਣੇ, ਹਜ਼ਾਰਾਂ ਪਸ਼ੂ ਮਾਰੇ ਗਏ ਅਤੇ ਪੂਰੀ ਖਰੀਫ ਦੀ ਫਸਲ ਜਿਹੜੀ ਉਹ ਤਬਾਹ ਹੋ ਗਈ ਸੀ। ਕਈ ਲੋਕਾਂ ਨੇ ਇਸ ਨੂੰ ਪੰਜਾਬ ਦੇ ਖਿਲਾਫ ਇੱਕ ਸਾਜ਼ਿਸ਼ ਮੰਨਿਆ। ਉਹਨਾਂ ਦਾ ਮੰਨਣਾ ਸੀ ਕਿ ਇਹ ਹੜ੍ਹ ਸਿਰਫ ਨੈਚੁਰਲ ਡਿਜ਼ਾਸਟਰ ਦਾ ਪਾਰਟ ਨਹੀਂ, ਬਲਕਿ ਇੱਕ ਹਿਊਮਨ ਮਿਸਟੇਕ ਅਤੇ ਅਨਪਲੈਨਡ ਮੈਨੇਜਮੈਂਟ ਦਾ ਵੀ ਨਤੀਜਾ ਸੀ। ਭਾਖੜਾ ਦੇ ਗੇਟਾਂ ਦੇ ਅਚਾਨਕ ਖੁੱਲ੍ਹਣ ਨਾਲ ਲੋਕਾਂ ਦੀਆਂ ਜ਼ਿੰਦਗੀਆਂ ਅਤੇ ਜਾਇਦਾਦਾਂ ਨੂੰ ਭਾਰੀ ਨੁਕਸਾਨ ਪਹੁੰਚਿਆ। ਹੁਣ ਇੱਥੋਂ ਕਹਾਣੀ ਸ਼ੁਰੂ ਹੁੰਦੀ ਹੈ BN Kumar ਦੀ। Major general B N Kumar Indian Army ਦੇ ਇੱਕ ਰਿਸਪੈਕਟਡ ਅਧਿਕਾਰੀ ਸਨ, ਉਹ B B M B ਦੇ ਚੇਅਰਮੈਨ ਬਣਨ ਤੋਂ ਪਹਿਲਾਂ ਇੰਡੀਅਨ ਆਰਮੀ ਵਿੱਚ ਸੇਵਾ ਕਰ ਰਹੇ ਸੀ ਤੇ ਉਹਨਾਂ ਦੀ ਕਾਬਲੀਅਤ ਅਤੇ ਐਕਸਪੀਰੀਅੰਸ ਨੇ ਉਹਨਾਂ ਨੂੰ ਇਸ ਇੰਪੋਰਟੈਂਟ ਅਹੁਦੇ ਦੇ ਲਈ ਕੈਪੇਬਲ ਬਣਾਇਆ। ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਮੀਂਹ ਕਾਰਨ ਹਾਲਾਤ ਨਾਜ਼ੁਕ ਬਣੇ, ਤਾਂ ਇਸ ਸਥਿਤੀ ਨੂੰ ਸੰਭਾਲਣ ਦੇ ਲਈ BN Kumar ਅਤੇ ਉਹਨਾਂ ਦੀ ਟੀਮ ਨੇ ਡੈਮਾਂ ਦੇ ਗੇਟਾਂ ਨੂੰ ਖੋਲ੍ਹਣ ਦਾ ਫੈਸਲਾ ਕੀਤਾ। ਇਹ ਫੈਸਲਾ ਡੈਮ ਦੀ ਸੇਫਟੀ ਅਤੇ ਨਦੀ ਦੇ ਕਿਨਾਰਿਆਂ ਦੀ ਸੇਫਟੀ ਲਈ ਜ਼ਰੂਰੀ ਸੀ। ਉਸ ਸਮੇਂ B B M B ਦੇ ਅਧਿਕਾਰੀ ਅਤੇ ਇੰਜੀਨੀਅਰਾਂ ਨੇ ਇਸ ਫੈਸਲੇ ਨੂੰ ਲਾਗੂ ਕੀਤਾ ਅਤੇ ਜਿਹੜੇ ਡੈਮਸ ਦੇ ਗੇਟ ਸੀ, ਉਹ ਖੋਲ੍ਹ ਦਿੱਤੇ ਗਏ। ਹੁਣ ਗੱਲ ਕਰਦੇ ਹਾਂ ਇਸ ਫੈਸਲੇ ਤੋਂ ਪੈਦਾ ਹੋਈ ਕੰਟਰੋਵਰਸੀ ਦੀ। ਹਾਲਾਂਕਿ ਗੇਟ ਖੋਲ੍ਹਣ ਦਾ ਫੈਸਲਾ ਡੈਮਾਂ ਦੀ ਸੁਰੱਖਿਆ ਲਈ ਜ਼ਰੂਰੀ ਸੀ, ਪਰ ਇਸ ਕਾਰਨ ਪੰਜਾਬ ਵਿੱਚ ਵੱਡਾ ਹੜ੍ਹ ਆ ਗਿਆ, ਜਿਸ ਕਾਰਨ ਕਈ ਲੋਕਾਂ ਦੀ ਮੌਤ ਹੋਈ ਤੇ ਲੱਖਾਂ ਲੋਕ ਪ੍ਰਭਾਵਿਤ ਹੋਏ। ਲੋਕਾਂ ਨੇ ਇਸ ਹੜ੍ਹ ਦੇ ਲਈ B B M B ਅਤੇ BN Kumar ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਦਾ ਕਹਿਣਾ ਸੀ ਕਿ ਬਿਨਾਂ ਕਿਸੇ ਵਾਰਨਿੰਗ ਦੇ ਦੋਵਾਂ ਡੈਮਸ ਦੇ ਗੇਟ ਖੋਲ੍ਹ ਦਿੱਤੇ ਗਏ, ਜਿਸ ਕਾਰਨ ਇਹ ਤਰਾਸਦੀ ਹੋਰ ਭਿਆਨਕ ਹੋ ਗਈ ਅਤੇ ਉਹਨਾਂ ਦਾ ਜਾਨ ਮਾਲ ਦਾ ਨੁਕਸਾਨ ਹੋਇਆ। BN Kumar ਨੇ ਹੜ੍ਹਾਂ ਤੋਂ ਬਾਅਦ ਆਪਣੀ ਸਫਾਈ ਦੇ ਵਿੱਚ ਕਿਹਾ ਕਿ ਇਹ ਇੱਕ ਕੁਦਰਤੀ ਘਟਨਾ ਸੀ, ਹਜ਼ਾਰਾਂ ਸਾਲਾਂ ਬਾਅਦ ਇੱਕ ਵਾਰੀ ਇਹ ਮੀਂਹ ਆਉਂਦਾ ਹੈ ਤੇ ਡੈਮ ਬਚਾਉਣ ਦੇ ਲਈ ਗੇਟ ਖੋਲ੍ਹਣੇ ਜ਼ਰੂਰੀ ਸੀ। ਉਹਨਾਂ ਨੇ ਸਾਫ਼ ਕਿਹਾ ਕਿ ਕੋਈ ਵੀ ਮਨੁੱਖੀ ਸਾਜ਼ਿਸ਼ ਨਹੀਂ ਸੀ, ਸਗੋਂ ਡੈਮ ਸੁਰੱਖਿਆ ਦੇ ਲਈ ਇਹ ਫੈਸਲਾ ਲਿਆ ਗਿਆ। B B M B ਦੀ ਅਫੀਸ਼ੀਅਲ ਸਟੈਂਡ ਸੀ ਕਿ ਉਹਨਾਂ ਨੇ ਤੁਰੰਤ ਪੰਜਾਬ ਅਤੇ ਹਰਿਆਣਾ ਸਰਕਾਰ ਨੂੰ ਇਨਫੋਰਮ ਕੀਤਾ ਸੀ, ਪਰ ਮੀਂਹ ਦੀ ਇੰਟੈਂਸਿਟੀ ਇੰਨੀ ਜ਼ਿਆਦਾ ਸੀ ਕਿ ਲੋਕਾਂ ਨੂੰ ਬਚਾਉਣ ਦੇ ਲਈ ਵਕਤ ਨਹੀਂ ਮਿਲਿਆ। ਉਧਰ ਦੂਸਰੀ ਤਰਫ ਪੰਜਾਬ ਸਰਕਾਰ ਨੇ ਹੜ੍ਹ ਤੋਂ ਬਾਅਦ B B M B ਉੱਤੇ ਇਲਜ਼ਾਮ ਲਗਾਇਆ ਕਿ ਗੇਟ ਜਿਹੜੇ ਉਹ ਬਿਨਾਂ ਵਾਰਨਿੰਗ ਦੇ ਖੋਲ੍ਹੇ ਗਏ। ਕਈ ਆਪੋਜੀਸ਼ਨ ਲੀਡਰਸ ਨੇ ਤਾਂ ਇਹ ਕਿਹਾ ਕਿ ਇਹ ਪੰਜਾਬ ਦੇ ਖਿਲਾਫ Man Made Disaster ਸੀ। ਸਰਕਾਰ ਨੇ ਕੇਂਦਰ ਤੋਂ ਤੁਰੰਤ ਰਾਹਤ ਮੰਗੀ, ਪੀੜਤ ਪਰਿਵਾਰਾਂ ਦੇ ਲਈ ਮਦਦ ਦਾ ਐਲਾਨ ਕੀਤਾ ਅਤੇ ਘਰਾਂ, ਪਸ਼ੂਆਂ ਅਤੇ ਫਸਲਾਂ ਦੇ ਨੁਕਸਾਨ ਦੇ ਲਈ ਕੰਪਨਸੇਸ਼ਨ ਦੀ ਗੱਲ ਹੋਈ। ਪਰ ਲੋਕਾਂ ਦੇ ਵਿੱਚ ਪਰਸੈਪਸ਼ਨ ਸੀ ਕਿ ਸਰਕਾਰ ਅਤੇ B B M B ਦੋਵਾਂ ਨੇ ਆਪਣੀ ਜ਼ਿੰਮੇਵਾਰੀ ਪੂਰੀ ਨਹੀਂ ਨਿਭਾਈ ਅਤੇ ਉਹਨਾਂ ਦੀ ਜਾਨ ਮਾਲ ਦਾ ਨੁਕਸਾਨ ਵੱਡੇ ਪੱਧਰ ਤੇ ਕਰ ਦਿੱਤਾ ਗਿਆ। ਫਿਰ ਤਾਰੀਖ ਆਉਂਦੀ ਹੈ ਸੱਤ ਨਵੰਬਰ ਉੱਨੀ ਸੌ ਅਠਾਸੀ, ਜਦੋਂ ਸ਼ਾਮ ਨੂੰ ਚੰਡੀਗੜ੍ਹ ਦੇ ਸੈਕਟਰ ਪੈਂਤੀ ਵਿੱਚ BN Kumar ਕਾਰ ਵਿੱਚ ਬੈਠੇ ਸਨ। ਅਚਾਨਕ ਕੁਝ ਹਥਿਆਰਬੰਦ ਆਏ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਕੁਮਾਰ ਦੀ ਉੱਥੇ ਹੀ ਮੌਤ ਹੋ ਗਈ। ਇਸ ਹੱਤਿਆ ਦੀ ਜ਼ਿੰਮੇਵਾਰੀ ਖਾਲਿਸਤਾਨ ਕਮਾਂਡੋ ਫੋਰਸ ਨੇ ਲਈ। ਇਸ ਗਰੁੱਪ ਦੇ ਹੈੱਡ ਪਰਮਜੀਤ ਸਿੰਘ ਪੰਜਵਾਰ ਸੀ, ਜਿਨ੍ਹਾਂ ਦੀ ਛੇ ਮਈ ਦੋ ਹਜ਼ਾਰ ਤੇਈ ਨੂੰ ਲਾਹੌਰ ਵਿੱਚ ਹੱਤਿਆ ਕਰ ਦਿੱਤੀ ਗਈ ਸੀ। ਮੰਨਿਆ ਜਾਂਦਾ ਹੈ ਕਿ ਕੁਮਾਰ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ, ਕਿਉਂਕਿ ਉਹ ਫਲੱਡ ਦੇ ਦੌਰਾਨ ਸਭ ਤੋਂ ਵੱਧ ਵਿਵਾਦਾਂ ਵਿੱਚ ਆਏ ਸਨ। ਕੁਮਾਰ ਦੀ ਮੌਤ ਨੇ ਲੋਕਾਂ ਨੂੰ ਹੋਰ ਗੁੱਸੇ 'ਚ ਭਰ ਦਿੱਤਾ। ਇੱਕ ਪਾਸੇ ਸਰਕਾਰ ਤੇ ਭਰੋਸਾ ਟੁੱਟਿਆ ਤੇ ਦੂਜੇ ਪਾਸੇ ਇਹ ਘਟਨਾ। ਇਹ ਸਿਰਫ ਇੱਕ ਅਫਸਰ ਦੀ ਹੱਤਿਆ ਨਹੀਂ ਸੀ, ਇੱਕ ਰਾਜਨੀਤੀ ਅਤੇ ਸਮਾਜਿਕ ਹਾਲਾਤਾਂ ਦੀ ਅਸਲੀ ਤਸਵੀਰ ਸੀ। ਅੱਜ ਵੀ ਸਵਾਲ ਖੜਾ ਹੈ ਕਿ BN Kumar ਵਾਕਈ ਗਲਤੀ ਕਰ ਗਏ ਸੀ ਜਾਂ ਉਹ ਸਿਰਫ ਬਲੀ ਦਾ ਬੱਕਰਾ ਬਣਾਏ ਗਏ। ਉੱਨੀ ਸੌ ਅਠਾਸੀ ਦਾ ਹੜ੍ਹ ਤੇ ਇਹ ਹੱਤਿਆ, ਇਹ ਦੋਵੇਂ ਪੰਜਾਬ ਦੇ ਇਤਿਹਾਸ ਵਿੱਚ ਅਜੇ ਵੀ ਜ਼ਿੰਦਾ ਜ਼ਖਮ ਹਨ। ਬਾਕੀ ਤੁਹਾਡਾ ਇਸ ਘਟਨਾ ਉੱਤੇ ਕੀ ਵਿਚਾਰ ਹੈ, ਸਾਡੇ ਨਾਲ ਕਮੈਂਟਸ ਦੇ ਵਿੱਚ ਜ਼ਰੂਰ ਸਾਂਝਾ ਕਰਨਾ ਔਰ ਇਹ ਵੀਡੀਓ ਆਪਣੇ ਸਾਥੀਆਂ ਦੇ ਨਾਲ ਸ਼ੇਅਰ ਕਰਨਾ ਵੀ ਨਾ ਭੁੱਲਣਾ। ਧੰਨਵਾਦ।